ਫਾਰਮ ਟਰੈਕ ਸੱਠ, ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ, ਦੋ ਹਜ਼ਾਰ ਦਸ ਮਾਡਲ ਆ, ਬਿਨਾਂ ਪਾਵਰ ਸਟੀਅਰਿੰਗ ਤੋਂ ਆ। ਪਿਛਲੇ ਟਾਇਰ ਤੇਰਾਂ ਨੌ ਤੇਰਾਂ ਛੇ ਅਠਾਈ ਦੇ ਆ, ਡੰਡਾ ਪੱਟੀ ਨਾਲ ਆ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਉਹਦੇ ਨਾਲ ਫਾਰਮ ਟਰੈਕ ਸੱਠ, ਦੋ ਹਜ਼ਾਰ ਸੱਤ ਮਾਡਲ, ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਡਿਮਾਂਡ, ਇਹ ਵੀ ਬਿਨਾਂ ਪਾਵਰ ਸਟੀਅਰਿੰਗ ਤੋਂ ਆ। ਪਿਛਲੇ ਟਾਇਰ ਸੋਲਾਂ ਦੇ, ਤੇਰਾਂ ਛੇ ਅਠਾਈ ਦੇ, ਜੇਕੇ ਦੇ ਬਹੁਤ ਵਧੀਆ ਨਵੇਂ ਕੰਡੀਸ਼ਨ ਦੇ ਆ, ਅਗਲੇ ਵੀ ਜੇਕੇ ਦੇ ਆ ਛੇ ਸੌ ਸੋਲਾਂ। ਤੇ ਨਾਲ ਹੀ ਆ ਗਿਆ ਮਹਿੰਦਰਾ ਪੰਜ ਸੌ ਪਝੱਤਰ ਡੀ I, ਤੇ ਡਿਮਾਂਡ ਹੈਗੀ ਆ ਇਹਦੀ ਦੋ ਹਜ਼ਾਰ ਨੌ ਮਾਡਲ, ਦੋ ਲੱਖ ਤੇ ਪਝੱਤਰ ਰੁਪਈਆ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਅਗਲੇ ਪਿਛਲੇ ਟਾਇਰ ਜਮਾ ਨਵੇਂ ਮਿਲਣਗੇ, ਤੇਰਾਂ ਤੇਰਾਂ ਛੇ ਅਠਾਈ ਦੇ ਟਾਇਰ ਆ ਜੇਕੇ ਦੇ, ਡੰਡਾ ਪੱਟੀ ਇਹਦੇ ਵੀ ਨਾਲ ਆ। ਇਹ ਤੋਂ ਗਾਂਹ ਆ ਗਈਆਂ ਵੀਰ ਮੇਰੇ ਤੂੜੀ ਵਾਲੀਆਂ ਟਰਾਲੀਆਂ। ਜੇ ਕਿਸੇ ਵੀਰ ਸੱਜਣ ਮਿੱਤਰ ਨੇ ਤੂੜੀ ਵਾਲੀਆਂ ਟਰਾਲੀਆਂ ਲੈਣੀਆਂ ਹੋਣ, ਦੇਖ ਲਓ Moga Mandi ਦੇ ਵਿੱਚ ਖੜੀਆਂ ਹੋਈਆਂ ਦੋ ਟਰਾਲੀਆਂ ਖੜੀਆਂ, ਇੱਕੋ ਘਰ ਦੀਆਂ ਦੋਵੇਂ ਟਰਾਲੀਆਂ। ਜੇ ਹੋਇਆ ਤਾਂ ਆਪਾਂ ਤੁਹਾਨੂੰ ਨੰਬਰ ਦਵਾ ਦਾਂਗੇ ਤੇ ਨੰਬਰ ਇਹਨਾਂ ਦਾ ਲੈ ਦਾਂਗੇ ਬਕਾ- ਬਕਾਇਦਾ। ਕੰਡੀਸ਼ਨ ਵੇਖ ਲਓ ਤੂੜੀ ਵਾਲੀਆਂ ਟਰਾਲੀਆਂ ਦੀ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ।